ਸੋਚ ਕੇ ਦੇਖੋ, ਜੇਕਰ ਅਗਲੇ ਸੱਤ ਦਿਨਾਂ ਵਿੱਚ ਤੁਹਾਡੀ ਜ਼ਿੰਦਗੀ ਗਰੰਟੀ ਨਾਲ ਬਦਲ ਜਾਵੇ ਤਾਂ ਤੁਹਾਨੂੰ ਕਿਵੇਂ ਲੱਗੇਗਾ? ਚੰਗਾ ਲੱਗੂ ਨਾ? ਤੁਸੀਂ ਆਪਣੇ ਆਪ ਨੂੰ ਹੋਰ ਜ਼ਿਆਦਾ ਕੌਨਫੀਡੈਂਟ, ਪਾਵਰਫੁਲ ਤੇ ਅਨਸਟਾਪੇਬਲ ਮਹਿਸੂਸ ਕਰੋਗੇ, ਕਿਉਂਕਿ ਅਗਲੇ ਕੁਝ ਮਿੰਟਾਂ ਵਿੱਚ ਮੈਂ ਤੁਹਾਨੂੰ ਉਹਨਾਂ ਪੰਜ ਪਾਵਰਫੁਲ ਰੂਲਸ ਬਾਰੇ ਦੱਸਣ ਵਾਲੀ ਹਾਂ, ਜਿਨ੍ਹਾਂ ਨੂੰ ਸਿਰਫ ਸੱਤ ਦਿਨ ਫੋਲੋ ਕਰਨ ਨਾਲ ਕਮਜ਼ੋਰ ਤੋਂ ਕਮਜ਼ੋਰ ਤੇ ਘੱਟ ਫੋਕਸ ਵਾਲਾ ਬੰਦਾ ਵੀ ਸੌ ਪਰਸੈਂਟ ਆਪਣੀ life ਨੂੰ ਬਦਲ ਸਕਦਾ। ਸਿਰਫ ਇੱਕ ਬੇਨਤੀ ਹੈ, ਇਹ ਵੀਡੀਓ ਸੱਤ ਅੱਠ ਮਿੰਟ ਦੀ ਆ, ਫੋਕਸ ਨੂੰ ਕਿਤੇ ਭਟਕਣ ਨਾ ਦੇਣਾ। ਖੁਦ ਨੂੰ ਚੈਲੰਜ ਦਿਓ ਕਿ ਇਹ ਵਾਲੇ ਸੱਤ ਮਿੰਟ ਤੁਹਾਡੀ ਜ਼ਿੰਦਗੀ ਦੇ ਅਗਲੇ ਸੱਤਰ ਸਾਲ ਬਦਲ ਸਕਦੇ ਆ, ਕਿਉਂਕਿ ਇਸ ਗੱਲ ਦੀ ਗਰੰਟੀ ਮੈਂ ਲੈਨੀ ਆ, ਜੇਕਰ ਤੁਸੀਂ ਇਹ ਪੰਜ ਚੀਜ਼ਾਂ ਆਪਣੀ ਜ਼ਿੰਦਗੀ ਵਿੱਚ ਬਦਲ ਲਈਆਂ ਤਾਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਵੱਡਾ ਚੇਂਜ ਦੇਖੋਗੇ। ਕਿਉਂਕਿ ਮੈਨੂੰ ਪਤਾ ਹੈ ਕਿ ਕਿਵੇਂ ਲੱਗਦਾ ਹੈ ਜਦੋਂ ਬੰਦਾ ਬਹੁਤ ਕੁਝ ਕਰਨਾ ਚਾਹੁੰਦਾ ਹੋਵੇ, ਸਹੀ ਰਾਹ ਨਾ ਮਿਲੇ, ਸਹੀ ਲੋਕ ਨਾ ਮਿਲਣ। ਜੋ ਹੁਣ ਤੱਕ ਨਹੀਂ ਹੋਇਆ, ਉਹ ਹੁਣ ਹੋਵੇਗਾ। Number ਇੱਕ, phone off, screen off, mood on। ਸਵੇਰੇ ਉੱਠਦਿਆਂ ਤੁਹਾਡੇ ਹੱਥ ਵਿੱਚ ਸਭ ਤੋਂ ਪਹਿਲਾਂ ਕੀ ਆਉਂਦਾ ਏ? ਫੋਨ। ਰਾਤ ਨੂੰ ਸੌਣ ਤੋਂ ਪਹਿਲਾਂ ਕੀ ਹੁੰਦਾ ਏ? ਫੋਨ। ਤੁਹਾਨੂੰ ਸ਼ਾਇਦ ਪਤਾ ਵੀ ਨਹੀਂ, ਪਰ ਤੁਹਾਡਾ ਫੋਨ ਤੁਹਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਰੁਕਾਵਟ ਹੈ। ਜਰਾ ਆਪਣੇ ਫੋਨ ਦਾ ਸਕਰੀਨ ਟਾਈਮ ਚੈੱਕ ਕਰਕੇ ਵੇਖੋ, ਜੇ ਤਿੰਨ ਘੰਟੇ ਤੋਂ ਵੱਧ ਹੈ ਤਾਂ ਸਮਝ ਲਓ ਗੇਮ ਖਤਮ। ਅੱਧਾ ਦਿਨ ਸਕਰੀਨ ਨੂੰ ਤੱਕਦੇ ਬਿਤਾ ਦੇਣਾ, ਇਹੀ ਕਾਰਨ ਹੈ ਕਿ ਤੁਸੀਂ ਪੰਦਰਾਂ ਮਿੰਟ ਵੀ ਕਿਸੇ ਕੰਮ ਤੇ ਫੋਕਸ ਨਹੀਂ ਕਰ ਸਕਦੇ। ਸਿਰ ਦਰਦ, ਗਰਦਨ ਦਰਦ, ਲੋ ਐਨਰਜੀ, ਲੇਜ਼ੀ ਫੀਲਨੈਸ, ਇਹ ਸਭ ਦਾ ਕਾਰਨ ਤੁਹਾਡਾ ਫੋਨ ਆ। ਜਿਸ ਬੰਦੇ ਨੇ ਅੱਜ ਦੇ ਟਾਈਮ 'ਚ ਫੋਨ ਛੱਡ ਦਿੱਤਾ, ਉਹ ਪਚਾਨਵੇਂ ਪਰਸੈਂਟ ਲੋਕਾਂ ਤੋਂ ਅੱਗੇ ਨਿਕਲ ਸਕਦਾ ਹੈ। ਸਿਰਫ ਸੱਤ ਦਿਨ ਫੋਨ ਬੰਦ, ਸਕਰੀਨ ਬੰਦ, ਦੁਨੀਆ ਦਾ ਸਿਆਪਾ ਬੰਦ, ਤੇ ਵੇਖੋ ਤੁਹਾਡਾ ਫੋਕਸ, ਮੂਡ, ਨੀਂਦ, ਮਾਈਂਡ ਸਭ ਕੁਝ ਸਹੀ ਹੋਣਾ ਸ਼ੁਰੂ ਹੋ ਜਾਵੇਗਾ। ਨੰਬਰ ਦੋ, master your time. Time ਕਦੇ ਬੁਰਾ ਨਹੀਂ ਹੁੰਦਾ, ਬੁਰਾ ਤਾਂ ਉਹ ਹੁੰਦਾ ਹੈ ਜੋ ਟਾਈਮ ਨੂੰ ਗਲਤ ਤਰੀਕੇ ਨਾਲ ਚਲਾਉਂਦਾ। ਸਾਡੀਆਂ ਚੁਆਇਸਸ ਇਹੀ ਸਾਡੀ ਜ਼ਿੰਦਗੀ ਹਨ। ਤੁਸੀਂ ਹਰ ਘੰਟੇ ਫੈਸਲਾ ਕਰਦੇ ਹੋ ਜ਼ਿੰਦਗੀ ਬਣਾਉਣੀ ਹੈ ਜਾਂ ਬਰਬਾਦ ਕਰਨੀ ਹੈ। ਇਸ ਲਈ ਅਗਲੇ ਸੱਤ ਦਿਨ ਸਾਰੀਆਂ ਚੀਜ਼ਾਂ ਦਾ ਟਾਈਮ ਫਿਕਸ ਕਰੋ, ਕਿਸ ਵੇਲੇ ਉੱਠਣਾ ਹੈ, ਕਿਸ ਵੇਲੇ ਸੌਣਾ ਹੈ, ਕਦੋਂ ਪੜ੍ਹਨਾ ਹੈ, ਕਦੋਂ ਕੰਮ ਕਰਨਾ ਹੈ। ਸਭ ਤੋਂ ਜ਼ਰੂਰੀ ਸਭ ਤੋਂ ਜ਼ਰੂਰੀ ਸਵੇਰ ਦੇ ਪਹਿਲੇ ਚਾਰ ਘੰਟੇ ਸੌਣਾ ਹਨ। ਇਸ ਟਾਈਮ ਜੋ ਵੀ ਕਰੋਗੇ, ਦਸ ਗੁਣਾ ਰਿਜ਼ਲਟ ਮਿਲੇਗਾ। ਜਿਸ ਨੇ ਟਾਈਮ ਨੂੰ ਕੰਟਰੋਲ ਕਰ ਲਿਆ, ਉਸ ਨੇ ਆਪਣੀ ਜ਼ਿੰਦਗੀ ਨੂੰ ਕੰਟਰੋਲ ਕਰ ਲਿਆ। ਨੰਬਰ ਤਿੰਨ, don't think, just do। Over thinking ਇਹ ਇੱਕ ਪਾਣੀ ਦੇ ਗਲਾਸ ਵਰਗੀ ਹੈ। ਇੱਕ ਮਿੰਟ ਫੜੋ, ਕੁਝ ਨਹੀਂ, ਇੱਕ ਘੰਟਾ ਫੜੋ, ਦਰਦ, ਪੂਰਾ ਦਿਨ ਫੜੋ, ਨਰਕ। ਜਿੰਨਾ ਜ਼ਿਆਦਾ ਸੋਚੋਗੇ, ਉਨਾ ਹੀ ਜ਼ਿਆਦਾ ਦੁੱਖ ਹੋਵੇਗਾ। ਓਵਰ ਥਿੰਕਿੰਗ motivation ਮਾਰ ਦਿੰਦੀ ਹੈ, ਮਾਈਂਡ ਨੂੰ ਥਕਾ ਦਿੰਦੀ ਹੈ, ਬੰਦੇ ਨੂੰ ਬੇਸਹਾਰਾ, ਡਿਪਰੈਸਡ ਕਰ ਦਿੰਦੀ ਹੈ। ਇਸ ਲਈ ਜਦੋਂ ਵੀ ਆਪਣੇ ਆਪ ਨੂੰ ਓਵਰ ਥਿੰਕ ਕਰਦੇ ਪਾਓ, ਦਿਮਾਗ ਵਿੱਚ ਪੰਜ, ਚਾਰ, ਤਿੰਨ, ਦੋ, ਇੱਕ ਕਰੋ ਤੇ ਫਟਾਫਟ ਐਕਸ਼ਨ 'ਚ ਲੱਗ ਜਾਓ। ਬਸ ਸੋਚੋ ਨਾ, ਕਰੋ। ਨੰਬਰ ਚਾਰ, ਬੀਕਮ ਥਾਟਲੈਸ ਮਾਈਂਡਫੁਲਨੈਸ।
ਓਵਰ ਥਿੰਕਿੰਗ ਨੂੰ ਰੋਕਣ ਲਈ ਬਿਜ਼ੀ ਰਹਿਣਾ ਕਾਫੀ ਜ਼ਰੂਰੀ ਹੈ, ਪਰ ਇਸ ਨੂੰ ਜੜ੍ਹ ਤੋਂ ਖਤਮ ਕਰਨ ਲਈ ਮਾਈਂਡਫੁਲਨੈਸ ਹੋਣਾ ਚਾਹੀਦਾ ਹੈ। ਓਵਰ ਥਿੰਕਿੰਗ ਨੂੰ ਰੋਕਣ ਲਈ ਬਿਜ਼ੀ ਰਹਿਣਾ ਕਾਫੀ ਜ਼ਰੂਰੀ ਹੈ, ਪਰ ਇਸ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਮੈਡੀਟੇਸ਼ਨ ਚਾਹੀਦੀ ਹੈ। ਹਾਰਵਰਡ ਦੀ ਐਮ ਆਰ I study 'ਚ ਆਇਆ ਹੈ ਕਿ ਸਿਰਫ ਅੱਠ ਹਫ਼ਤੇ ਮੈਡੀਟੇਸ਼ਨ ਕਰਨ ਨਾਲ ਦਿਮਾਗ ਦੇ ਉਹ ਹਿੱਸੇ ਤਾਕਤਵਰ ਹੋ ਗਏ ਜੋ ਫੋਕਸ, ਸੈਲਫ ਕੰਟਰੋਲ ਤੇ ਹਮਦਰਦੀ ਲਈ ਜ਼ਿੰਮੇਵਾਰ ਹਨ ਤੇ ਸਟ੍ਰੈਸ ਵਾਲੇ ਹਿੱਸੇ ਛੋਟੇ ਹੋ ਗਏ। ਇੰਨਾ ਤਾਕਤਵਰ ਹੈ ਮੈਡੀਟੇਸ਼ਨ। ਸਿਰਫ ਸੱਤ ਦਿਨ ਰੋਜ਼ ਦਸ ਮਿੰਟ ਬੈਠ ਕੇ ਆਪਣੇ ਸਾਹ ਤੇ ਧਿਆਨ ਕਰੋ, ਦਿਮਾਗ ਸ਼ਾਂਤ ਹੋ ਜਾਵੇਗਾ, ਜ਼ਿੰਦਗੀ ਸ਼ਾਂਤ ਹੋ ਜਾਵੇਗੀ। ਨੰਬਰ ਪੰਜ, ਜੋ ਤੁਸੀਂ ਆਪਣੇ ਫੋਨ ਦੇ ਵਿੱਚ ਗਲਤ ਮੂਵੀਜ਼, ਗਲਤ ਚੀਜ਼ਾਂ ਸਟੋਰ ਕਰਕੇ ਰੱਖੀਆਂ ਹੈ, ਉਹਨਾਂ ਨੂੰ ਖਾਲੀ ਕਰਨਾ ਸ਼ੁਰੂ ਕਰੋ, ਉਹਨਾਂ ਨੂੰ ਡਿਲੀਟ ਕਰਨਾ ਸ਼ੁਰੂ ਕਰੋ, ਉਹਨਾਂ ਨੂੰ ਦੇਖਣਾ ਛੱਡੋ। ਜੋ ਰਾਹ ਤੁਹਾਨੂੰ ਗਲਤ ਰਸਤੇ ਤੇ ਲੈ ਕੇ ਜਾ ਰਿਹਾ ਹੈ, ਉਸ ਰਸਤੇ ਨੂੰ ਹੀ ਛੱਡ ਦਿਓ। ਸੱਤ ਦਿਨ ਇਹ ਕੰਮ ਕਰਕੇ ਦੇਖ ਲਓ। ਜਦੋਂ ਦਿਮਾਗ ਵਿੱਚ ਗੰਦੇ ਖਿਆਲ ਆਉਂਦੇ ਆ ਤਾਂ ਉਸ ਟਾਈਮ ਬੰਦਾ ਸਭ ਤੋਂ ਜ਼ਿਆਦਾ ਹਾਰਦਾ ਹੈ। ਇਹ ਪੰਜ ਸਟੈਪ ਸੱਤ ਦਿਨ ਕਰੋ ਤੇ ਸੱਤਵੇਂ ਦਿਨ ਇਸ ਵੀਡੀਓ ਦੇ ਨੀਚੇ ਆ ਕੇ thank you ਲਿਖਣਾ ਨਾ ਭੁੱਲਣਾ, ਕਿਉਂਕਿ ਚੇਂਜ ਤੁਸੀਂ ਖੁਦ ਮਹਿਸੂਸ ਕਰੋਗੇ।